ਆਸਣੇ ਲੋਏ ਲੋਏ ਭੰਡਾਰੇ ਜੋ ਕਿਤ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਫਿਰ ਜਨ ਹਾਰੇ ਨਾਨਕ ਸੱਚੇ ਕੀ ਸਾਚੀ ਕਾਰੇ ਆਦੇਸ ਤੇ ਆਦੇਸ ਆਦ ਅਨੀਲ ਅਨਾਦ ਅਨਾਹਤ ਗੋਗੋ ਗੋਗੋ ਏ ਕੋਵੇ ਉਸ ਅਨਾਦੀ ਅਨਿਲ ਦੇ ਆਸਨ ਹਰ ਭਵਨ ਦੇ ਹਨ ਆਸਨ ਲੋਏ ਲੋਏ ਭੰਡਾਰ ਹਰ ਲੋਕ ਦੇ ਹਰ ਭਵਨ ਦੇ ਜ਼ਮੀਨ ਦੇ ਹਰ ਹਿੱਤੇ ਜਿੱਥੇ ਤਕਵੀ ਨਿਗਾਹ ਜਾਂਦੀ ਏ ਔਰ ਨਿਗਾਹ ਤੋਂ ਫਰੇਦੀ ਅਸੀਮ ਦੁਨੀਆ ਹਰ ਥਾਂ ਉਸ ਪਰਿਪੂਰਨ ਪ੍ਰਮਾਤਮਾ ਦਾ ਆਸਣ ਹੈ ਐਸਾ ਨਹੀਂ ਤੂ ਰੇਤ ਦੇ ਜ਼ਰਿਆਂ ਵਿੱਚ ਹੈ ਹਾਥੀ ਦੇ ਵਿੱਚ ਨਹੀਂ ਕਿੜੀ ਦੇ ਵਿੱਚ ਹੈ ਪੰਛੀਆਂ ਦੇ ਵਿੱਚ ਨਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹਸਤੀ ਕੀਤੀ ਤਿਰਲੋ ਆਦਮ ਨੂੰ ਇੱਕ ਅਖੰਡਕ ਬਸੇ ਅਨਾਦਮ ਉਹ ਜੋ ਆਰਾਦੀ ਹੈ ਉਹ ਜੋ ਅਖੰਡ ਜੋਤੀਮਾਨ ਹੈ ਵਿਆਪਕ ਹੈ ਔਰ ਉਸ ਦਾ ਆਸਣ ਹਰ ਥਾਂ ਤੇ ਹਰ ਭਵਨ ਵਿੱਚ ਹੈ ਹਰ ਲੋਕ ਦੇਚ ਪਰ ਕਿਉਂਕਿ ਉਸ ਦਾ ਆਸਣ ਵਿਆਪਕ ਹੈ ਉਹਦੇ ਭੰਡਾਰੇ ਵੀ ਵਿਆਪਕ ਨਹੀਂ ਉਹਦਾ ਭੰਡਾਰਾ ਹਰ ਭਵਨ ਵਿੱਚ ਹੈ ਹਰ ਲੋਕ ਦੇਚ ਹੈ ਹਰ ਥਾਂ ਤੇ ਮੌਜੂਦ ਹੈ ਜਿੱਥੇ ਜੀਵ ਜੀਵਨ ਮੌਜੂਦ ਹੈ ਉੱਥੇ ਜੀਵਾਂ ਦਾ ਰਿਜ਼ਕ ਵੀ ਮੌਜੂਦ ਹੈ ਵਰਨਾ ਜੀਵ ਰਹਿ ਹੀ ਨਹੀਂ ਸਕਦੇ ਸੰਤੋ ਭੰਡਾਰੇ ਉਸ ਤੇ ਹਰ ਥਾਂ ਤੇ ਨੇ ਪਰ ਸੈਦ ਕੰਨ ਨੇ ਸਭ ਤੋਂ ਵੱਡੀ ਮਹਾਨ ਗੱਲ ਇਹ ਕਿ ਜੋ ਕੁਛ ਪਾਇਆ ਸੋ ਏਕਾ ਉਹਨੇ ਆਪਣੇ ਭੰਡਾਰਿਆਂ ਚ ਜੋ ਕੁਛ ਪਾਇਆ ਹੈ ਇੱਕੋ ਹੀ ਦਫਾ ਪਾ ਦਿੱਤਾ ਹੈ ਯੁਗਾ ਯੁਗਾਂਤਰਾ ਤੋਂ ਜੀਵ ਕਢ ਰਹੇ ਨੇ ਈਸ਼ਵਰ ਦਾ ਭੰਡਾਰਾ ਮੁੱਕ ਨਹੀਂ ਰਿਹਾ ਤੇਲ ਕਢਿਆ ਜਾ ਰਿਹਾ ਹੈ ਲੋਹਾ ਕਢਿਆ ਜਾ ਰਿਹਾ ਹੈ ਕੋਇਲੇ ਕਢੇ ਜਾ ਰਹੇ ਨੇ ਖਣਜ ਪਦਾਰਤ ਕਢੇ ਜਾ ਰਹੇ ਨੇ ਔਰ ਧਰਤੀ ਦੇ ਚੋਂ ਤਰ੍ਹਾਂ-ਤਰ੍ਹਾਂ ਦੇ ਖਾਦੇ ਪਦਾਰਥ ਸਾਗ ਸਬਜ਼ੀਆਂ ਅਨ ਇਤਿਆਦ ਸਭ ਕੁਝ ਧਰਤੀ ਦੇ ਚੋਂ ਉਬਜ ਰਿਹਾ ਹੈ ਲੇਕਿਨ ਇਹ ਭੰਡਾਰੇ ਧਰਤੀ ਦੇ ਅਜੇ ਤੱਕ ਮੁੱਕੇ ਨਹੀਂ ਇਸ ਤਰ੍ਹਾਂ ਦਾ ਆਖਣ ਦਾ ਜੋ ਸਤਿਗੁਰੂ ਦੇਵ ਜੀ ਮਹਾਰਾਜ ਦਾ ਪ੍ਰਯੋਜਨ ਹੈ ਉਹ ਇਹ ਕਿ ਮਨੁੱਖ ਨੂੰ ਉਂਝ ਤੇ ਦੇ ਸਮਾਰ ਚਿੰਤਾਵਾਂ ਹੁੰਦੀਆਂ ਨੇ ਲੇਕਿਨ ਸਭ ਤੋਂ ਅਧੇ ਤੇ ਸਿਰਮੌਰ ਚਿੰਤਾ ਹੁੰਦੀ ਹੈ ਰਿਜ਼ਕ ਦੀ ਰਿਜ਼ਕ ਮੈਨੂੰ ਅੱਜ ਮਿਲਿਆ ਹੈ ਕੱਲ ਮਿਲਣਾ ਹੈ ਜਾਂ ਨਹੀਂ ਤੋ ਕੱਲ ਸਿਰਫ ਮਨੁੱਖ ਦੀ ਦੁਨੀਆ ਚ ਹੈ ਪਸ਼ੂ ਪੰਖੀਆਂ ਦੀ ਦੁਨੀਆ ਚ ਨਹੀਂ ਹੈ ਕੱਲ ਦੀ ਚਿੰਤਾ ਵੀ ਸਿਰਫ ਮਨੁੱਖ ਨੂੰ ਹੈ ਪਸ਼ੂ ਪੰਖੀਆਂ ਨੂੰ ਨਹੀਂ ਤੇ ਕੱਲ ਦੀ ਚਿੰਤਾ ਦੇ ਵਿੱਚ ਵੀ ਸਿਰਮੌਰ ਚਿੰਤਾ ਹੈ ਰਿਜ਼ਕ ਦੀ ਅੱਜ ਮੈਨੂੰ ਰਜ਼ਕ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ ਇਸ ਵਾਸਤੇ ਦੇਖਣ ਦੇ ਚ ਆਇਆ ਹੈ ਮਨੁੱਖ ਦੀ ਸਾਰੀ ਜਿਹੜੀ ਭਟਕਣਾ ਹੈ ਉਹਦੇ ਪਿੱਛੇ ਆਖਿਆ ਜਾਂਦਾ ਹੈ ਕਿ ਭਟਕਣਾ ਦੋ ਰੋਟੀ ਦੀ ਹੈ ਅਗਰ ਮਨੁੱਖ ਇੱਕ ਮੁਲਕ ਤੋਂ ਦੂਸਰੇ ਮੁਲਕ ਜਾਂਦਾ ਹੈ ਤਾਂ ਕਹਿੰਦਾ ਮੈਂ ਰੋਟੀ ਕਮਾਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਿਹਾ ਲੇਕਿਨ ਰੋਟੀ ਤੋਂ ਵੀ ਕੁਝ ਆਹਮ ਪਦਾਰਥ ਨੇ لازਮੀ ਨੇ ਜ਼ਰੂਰੀ ਨੇ ਜੈਸੇ ਕਿ ਪਾਣੀ ਜੈਸੇ ਕਿ ਹਵਾ ਕਰੀ ਕਿਸੇ ਮਨੁੱਖ ਤੋਂ ਇਹ ਨਹੀਂ ਸੁਣਿਆ ਬੈ ਨਹੀਂ ਹਵਾ ਕਮਾਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਹੇ ਪਾਣੀ ਕਮਾਣ ਲਈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾ ਰਹੇ ਆ ਭਈ ਰੋਟੀ ਕਮਾਣ ਲਈ ਮੈਂ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਹੇ ਆ ਇਹ ਸਾਰੀ ਭਟਕਣ ਰੋਟੀ ਨਾਲ ਹੀ ਜੋੜੀ ਗਈ ਇਦੇ ਕੁਝ ਤੱਕ ਹੈ ਹਤ ਪਰਸ਼ਾਂ ਦੇ ਸਾਹਮਣੇ ਆਏ ਆਪਣੇ ਢੰਗ ਨਾਲ ਤਾਂ ਉਹਨਾਂ ਨੇ ਵਿਧਾਤੇ ਦਿੱਤੇ ਗਿਲੇ ਵੀ ਕੀਤੇ ਨੇ ਗਿਲੇ ਕਰਨ ਵਾਲਿਆਂ ਵਿੱਚੋਂ ਰਾਜਯੋਗੀ ਭਰਤਰੀ ਕਵੀ ਸੁੰਦਰ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਔਰ ਇਸੇ ਪੱਧਰ ਦੇ ਹੋਰ ਅਨੇਕਾ ਮਹਾਪੁਰਸ਼ਾਂ ਨੇ ਈਸ਼ਵਰ ਨੂੰ ਕਹਿ ਦਿੱਤਾ ਹੈ ਕਿ हे ਪ੍ਰਭੂ ਉਹ ਇਤੇ ਤੋਂ નિર્ਦੋਸ਼ ਹੈ ਪਰ ਰਜ਼ਕ ਦੇ ਪੱਖ ਦੇ ਅਸੀਂ ਤੈਨੂੰ નિર્ਦੋਸ਼ ਨਹੀਂ ਮੰਨ ਸਕਦੇ ਦੋਸ਼ੀ ਤੂੰ ਵੀ ਹੈ ਅਸੀਂ ਤੇ ਅਨਿਤੀ ਕਰਦੇ ਹਾਂ ਪਰ ਇੱਕ ਅਨਿਤੀ ਤੈਥੋਂ ਵੀ ਹੋਈ ਹੈ ਬੜਾ ਸੁੰਦਰ ਜ਼ਿਕਰ ਕੀਤਾ ਹੈ ਰਾਜ yogi ਭਰਤਰੀ ਨੇ ਉਹ ਕਹਿੰਦੇ ਨੇ हे परिपूर्णम परमात्मा ਨਾਗੋਂ ਦਾ ਆਹਾਰ ਬਿਆਰ ਮਾਛੀ ਕੀਨੋਂ ਮੁਖਚਾਰ ਉਦਮਾ ਹਿੰਸਾਵਾਰ ਸੁਖ ਸਦਾ ਹੋਏ ਹੈ ਤੂੰ ਸਰਪ ਬਣਾਏ ਹੋਰ ਇਸ ਤਰ੍ਹਾਂ ਦੇ ਕੀੜੇ ਮਕੋੜੇ ਬਣਾਏ ਤੇ ਜਿਨ੍ਹਾਂ ਦਾ ਰਿਜਕ ਬਣਾ ਦਿੱਤਾ ਮਿੱਟੀ ਉਹ ਮਿੱਟੀ ਫੱਕ ਲੈਂਦੇ ਨੇ ਫੇਖ ਫੇ ਮਹੀਨੇ ਖੁੱਡ ਦੇ ਸੱਤ ਬੈਠਾ ਰਹਿੰਦਾ ਅੰਦਰ ਹੀ ਪਿਆ ਰਹਿੰਦਾ ਮਿੱਟੀ ਫੱਕੀ ਜਾ ਰਹੀ ਹੈ ਤੇ ਪਵਨ ਵਿੱਚ ਜਿਹੜੀ ਪਾਣੀ ਦੀ ਨਮੀ ਹੈ ਇਹਨੂੰ ਹੀ ਉਹ ਪੀ ਲੈਂਦਾ ਔਰ ਇੱਕ ਢੰਗ ਨਾਲ 6 ਮਹੀਨੇ ਇੱਕ ਥਾਂ ਤੇ ਪਿਆ ਹੋਇਆ ਵੀ ਉਹ ਤ੍ਰਿਪਤ ਰਹਿੰਦਾ ਹੈ ਰਾਜਯੋਗੀ ਭਰਤਰੀ ਕੈਨਨ ਐਸਾ ਜ਼ਹਿਰੀਲਾ ਜਾਨਵਰ ਜੋ ਤੇਰਾ ਰਿਜ਼ਕ ਪ੍ਰਾਪਤ ਕਰਕੇ ਆਪਣੇ ਅੰਦਰ ਜ਼ਹਿਰ ਵਧਾਉਂਦਾ ਹੈ ਤੇ ਵਧੀ ਹੋਈ ਜ਼ਹਿਰ ਦੇ ਨਾਲ ਫਿਰ ਕਿਸੇ ਨੂੰ ਡੰਗ ਮਾਰਦਾ ਹੈ ਤੇ ਅਗਲੇ ਨੂੰ ਮੌਤ ਤੇ ਘਾਟ ਉਤਾਰਦਾ ਹੈ ਐਸਾ ਖਤਰਨਾਕ ਇਹ ਜਾਨਵਰ ਤੇ ਉਸ ਦੇ ਉੱਤੇ ਤੇਰੀ ਇਤਨੀ ਦਇਆ ਇਤਨੀ ਬਖਸ਼ਿਸ਼ ਕਿ ਉਸ ਦਾ ਰਜ਼ਕ ਹਰ ਥਾਂ ਤੇ ਮੌਜੂਦ ਹੈ ਸੱਤ ਨੂੰ ਆਪਣਾ ਰਜ਼ਕ ਲੱਭਣ ਲਈ ਭਟਕਣ ਦੀ ਲੋੜ ਨਹੀਂ ਕਿਉਂਕਿ ਮਿੱਟੀ ਹਰ ਥਾਂ ਤੇ ਮੌਜੂਦ ਹੈ ਖਾਕ ਹਰ ਥਾਂ ਤੇ ਮੌਜੂਦ ਹੈ ਤੇ ਖਾਕ ਹੀ ਉਸ ਦਾ ਮੁੱਖ ਭੋਜਨ ਹੈ ਜਿ세 ਮਨੁੱਖ ਦਾ ਮੁੱਖ ਭੋਜਨ ਤੇ ਅਨ ਹੈ ਬਾਕੀ ਤਰ੍ਹਾਂ ਤਰ੍ਹਾਂ ਦੀਆਂ ਸਾਗ ਸਬਜ਼ੀਆਂ ਹੋਰ ਅਨੇਕਾਂ ਪਦਾਰਥ ਨੇ ਇਹ ਕਿਸੇ ਹੱਦ ਤੱਕ ਭੋਜਨ ਦੇ ਨਾਲ ਸਹਾਇਕ ਨੇ ਮੂਲ ਭੋਜਨ ਤੇ ਮਨੁੱਖ ਦਾ ਅਨ ਹੈ ਮੂਲ ਭੋਜਨ ਸਰਪ ਦਾ ਕੇਵਲ ਹਾਕ ਹੈ ਮਿੱਟੀ ਹੈ ਬਾਕੀ ਤੇ ਉਹ ਭੋਜਨ ਨੂੰ ਸਵਾਦਲ ਬਣਾਉਣ ਦੇ ਵਸੀਲੇ ਨੇ ਵਰਨਾ ਮੁੱਖ ਭੋਜਨ ਸਰਪ ਦਾ ਹਾਕ ਹੈ ਤੇ ਹਾਕ ਹਰ ਥਾਂ ਤੇ ਮੌਜੂਦ ਹੈ ਸੁਭਰ ਤ੍ਰੀ ਕੰਨ ਨੇ ਨਾਗੋਂ ਦਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਏ ਹੈ ਰਿਜ਼ਕ ਦੇ ਮਾਮਲੇ ਚ ਥੱਪ ਨੂੰ ਸਦੀਵੀ ਸੁਖ ਨਾ ਭਟਕਣਾ ਨਾ ਹਿੰਸਾ ਨਾ ਉਪਰਾਲੇ ਨਾ ਕੱਲ ਦੀ ਚਿੰਤਾ ਅੰਕੁਰ ਤ੍ਰਿੜਾਦ ਸੁਦਾ ਸੋ ਪ੍ਰਸਾਦ ਪਾਵੇ ਪਸ਼ੂ ਅਹਿਲਾਦ ਧਾਰ ਧਰਾ ਸੋਏ ਹੈ ਫਿਰ ਹੈ ਕਾਦਰ ਕਰੀਂ ਤੂੰ ਕੁਝ ਚੋਪਾਏ ਜਾਨਵਰ ਜੰਗਲਾਂ ਦੇ ਵਿੱਚ ਬਣਾ ਦਿੱਤੇ ਤੇ ਉਹਨਾਂ ਦਾ ਰਿਜ਼ਕ ਬਣਾ ਦਿੱਤਾ ਤਿੰਕੇ ਇਤਿਹਾਦਕ ਘਾਹ ਫੁੱਲ ਡੇਰੀਆਂ ਦੇ ਪੱਤੇ ਦਰਖਤਾਂ ਦੇ ਪੱਤੇ ਤੇ ਇਹ ਵੀ ਬੜੀ ਆਸਾਨੀ ਨਾਲ ਜੰਗਲਾਂ ਦੇ ਵਿੱਚ ਉਪਲਬਧ ਨੇ ਜਿਹਦੇ ਲਈ ਕੋਈ ਹਿੰਸਾ ਉਦਮ ਤੇ ਕੋਈ ਬਹੁਤ ਕਸ਼ਟ ਨਹੀਂ ਸਹਾਰਨਾ ਪੈਂਦਾ ਸੁਭਾਵਕੀਏ ਸਭ ਕੁਝ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਹਿਰਨ ਨੇ ਨੀਲ ਗਾਏ ਨੇ ਹਾਂਬਰ ਨੇ ਚੇਤਲ ਨੇ ਇਸ ਤਰ੍ਹਾਂ ਦੇ ਚੌਪਾਏ ਜਾਨਵਰ ਘਾਸ ਖਾ ਲੈਂਦੇ ਨੇ ਅੰਕੁਰ ਤੜਾਦ ਖਾ ਲੈਂਦੇ ਨੇ ਔਰ ਇਸ ਸਬਾਅਕ ਇਨਾ ਪਦਾਰਥਾਂ ਨਾਲ ਜੰਗਲਾਂ ਦੇ ਜੰਗਲ ਭਰੇ ਪਏ ਨੇ ਜਿਹਦੇ ਲਈ ਉਹਨਾਂ ਨੂੰ ਕੋਈ ਵਿਸ਼ੇਸ਼ ਉਦਮ ਨਹੀਂ ਕਰਨਾ ਪੈਂਦਾ ਭਰਤੀ ਕਹਿੰਦੇ ਨ ਰੱਛੀ ਨਰੋਂ ਕੀ ਵਿਦ ਜੋ ਨਾ ਬਿਨਾਂ ਰਿਤ ਰੰਡੀ ਪੂਤ ਸਮਤਾ ਹੈ ਡੰਡੀ ਨਾ ਹੈ ਕੋਇ ਤੂੰ ਮਨੁੱਖ ਦਾ ਰਿਜ਼ਕ ਐਸਾ ਬਣਾ ਦਿੱਤਾ ਕਿ ਬਿਨਾ ਉਦਮ ਬਿਨਾ ਪਰਿਸ਼ਰਮ ਬਿਨਾ ਧਨ ਬਿਨਾ ਵਸੀਲਿਆਂ ਤੋਂ ਰਿਜ਼ਕ ਲੱਭਣਾ ਬਹੁਤ ਔਖ ਬਹੁਤ ਔਖ ਹੈ। ਔਰ हे ਪ੍ਰਭੂ ਇਹ ਤੇ ਤੁਹਾਨੂੰ ਇਤਨੀ ਵੱਡੀ ਅਨਿਤੀ ਹੋਈ ਏ ਕਿ ਮੈਂ ਆਖਾਂਗਾ ਰੰਡੀ ਪੁੱਤ ਸਮ ਤਾਂ ਹੈ ਡੰਡੀ ਨਾਏ ਕੋ ਹੈ ਤੂੰ ਤੇ ਰੰਡੀ ਦਾ ਪੁੱਤਰ ਹੈ ਤੈਨੂੰ ਕੋਈ ਡੰਡ ਦੇਣ ਵਾਲਾ ਹੀ ਨਹੀਂ ਹੈ। ਕਾਸ਼ ਤੈਨੂੰ ਕੋਈ ਡੰਡ ਦੇਂਦਾ ਤੈਨੂੰ ਕੋਈ ਸਮਝਾਂਦਾ ਤੇ ਇਹ ਜਿਹੜੀ ਅਸ਼ਰਫਲ ਮੁਖਲੁਕਾਤ ਹੈ ਜੀਵਾਂ ਦੇ ਵਿੱਚ ਇਹ ਜਿਹੜਾ ਸ਼ਰਮੋਰ ਜੀਵ ਹੈ ਮਨੁੱਖ ਰਿਜ਼ਕ ਦੇ ਮਾਮਲੇ 'ਚ ਤੂੰ ਇਤਨਾ ਵੱਡਾ ਅਨਿਆਏ ਨਾ ਕਰਦਾ ਹੂ ਬਹੁ ਇਸਤਰੀ ਕੇ ਨਾਲ ਕਵੀ ਸੁੰਦਰ ਦੀ ਰਚਨਾ ਦਾ ਇੱਕ ਬੋਲ ਹੈ ਕਿ ਕਵ ਸੁੰਦਰ ਪੇਟ ਦਿਓ ਬੜ ਪਾਪ ਕਿਓ ਜਿੱਥੇ ਭਰਤਰੀ ਕਹਿੰਨ ਨੇ हे ਪ੍ਰਭੂ ਤੈਥੋਂ ਇੱਕ ਬਹੁਤ ਵੱਡੀ ਅਨੀਤੀ ਤੇ ਭੁੱਲ ਹੋਈ ਹੈ ਉੱਥੇ ਸੁੰਦਰ ਕਹਿੰਦੇ ਨਹੀਂ ਭੁੱਲ ਨਹੀਂ ਬਹੁਤ ਵੱਡਾ ਪਾਪ ਹੋਇਆ ਹੈ ਇਹ ਪ੍ਰਮਾਤਮਾ ਤੂੰ ਮਨੁੱਖ ਦਾ ਪੇਟ ਬਣਾ ਦਿੱਤਾ ਤੇ ਮਨੁੱਖ ਦਾ ਬਹੁਤ ਸਾਰਾ ਸਮਾਂ ਉਪਜੀਵ ਦਾ ਲੱਭਣ ਦੇ ਚ ਨਸ਼ਟ ਹੋ ਗਿਆ ਇੰਨਾ ਕੀਮਤੀ ਦਿਮਾਗੇ ਲੈ ਕੇ ਆਇਆ ਇੰਦਰੀ ਲੈ ਕੇ ਆਇਆ ਇੰਨਾ ਸੋਹਣਾ ਜਿਸਮ ਲੈ ਕੇ ਆਇਆ ਤੇ ਸਮਾਂ ਸਰੀਰ ਦਿਮਾਗ ਸਾਰਾ ਨਸ਼ਟ ਹੋ ਗਿਆ ਰਜ਼ਕ ਦੀ ਤਲਾਸ਼ ਤੇ ਰੋਟੀ ਦੀ ਤਲਾਸ਼ ਤੇ ਹੂਬੋ ਇਨੇ ਹੀ ਮਹਾਪੁਰਸ਼ਾਂ ਦੀ ਕਤਾਰ ਵਿੱਚ ਖੜੇ ਨੇ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨਿਰਮਲੇ ਉਹ ਕਹਿੰਦੇ ਨੇ ਵਿਦ ਇੱਕ ਅਨੀਤ ਅਨੀਤ ਰਚੀ ਸੁਭ ਸੰਤਨ ਕੇ ਤਨ પેટ ਲਗਾਇਓ ਅਤ ਦੀਨ ਮਲੀਨ ਦੁਖੀ ਨਰ ਜੋ ਤਿਨ ਕੇ ਗ੍ਰਹ ਭੀਤਰ ਭੀਕ ਮੰਗਾਇਓ हे ਪ੍ਰਭੂ ਗੇਤੋਂ પેટ ਲਾਣਾ ਹੀ ਸੀ ਤੇ ਕਮ ਸੇ ਕਮ ਉਹਨਾਂ ਦਾ ਲਾਂਦਾ ਜੋ ਸਿਰਫ ਪੇਟ ਪੂਰਤੀ ਵਾਸਤੇ ਹੀ ਜੀ ਰਹਿਣੇ ਪਰ ਜੋ ਤੇਰੇ ਨਾਲ ਜੁੜਨਾ ਚਾਹੁੰਦੇ ਨੇ ਨਾਮ ਰਖ ਮੰਨਣਾ ਚਾਹੁੰਦੇ ਨੇ ਤੋਂ ਉਹਨਾਂ ਦਾ ਪੇਟ ਕਿਉਂ ਲਾਇਆ ਇਹ ਤਾਂ ਇਥੋਂ ਬਹੁਤ ਵੱਡੀ ਅਨਿਤੀ ਹੋ ਗਈ ਔਰ ਇਸ ਅਨਿਤੀ ਦਾ ਸਦਕਾ ਇਹਨਾਂ ਮਹਾਪੁਰਸ਼ਾਂ ਨੂੰ ਕਈ ਵਾਰ ਉਹਨਾਂ ਦੇ ਅੱਗੋਂ ਦਸਤ ਫੈਲਾਣੇ ਪੈਂਦੇ ਨੇ ਜੋ ਅਤ ਦੀਨ ਮਲੀਨ ਦੁਖੀ ਨਰ ਜੋ ਜੋ ਮੈਲੇ ਨੇ ਦੁਖੀ ਨੇ ਚੰਡਾਲ ਵਰਤੀ ਦੇ ਨੇ ਔਰ ਅਧਿਆਤਮਕ ਤल्ली ਕੋਈ ਸੂਝ ਸਮਝ ਰੱਖਣ ਵਾਲੇ ਨਹੀਂ ਤੇ ਉਹਨਾਂ ਦੇ ਜ਼ੇਰ ਅਸਰ ਰਹਿ ਜਾਣਾ ਪੈਂਦਾ ਹੈ ਖਾਮੋਸ ਰਹਿ ਜਾਣਾ ਪੈਂਦਾ ਹੈ ਤਾਂ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ ਇੱਕ ਬਹੁਤ ਵੱਡੀ ਅਨੇਤੀ ਹੋ ਗਈ ਤੈਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਇਸ ਮਸਲੇ ਨੂੰ ਲਈਏ ਜਿਹੜਾ ਪ੍ਰਭੂ ਆਖਿਆ ਜਾਂਦਾ ਉਹਨੇ ਪੰਛੀਆਂ ਤੇ ਦਇਆ ਕੀਤੀ ਪਸ਼ੂਆਂ ਤੇ ਦਇਆ ਕੀਤੀ ਸਤਪੰਥ ਦੇ ਦਇਆ ਸੀ ਤੇ ਉਹਨਾਂ ਦਾ ਰਜ਼ਕ ਆਮ ਬਣਾ ਦਿੱਤਾ ਇਸ ਢੰਗ ਨਾਲ ਮਨੁੱਖ ਦਾ ਰਜ਼ਕ ਉਸਨੇ ਕਿਉਂ ਨਹੀਂ ਬਣਾਇਆ ਤਾਂ ਸਾਇਦ ਕੰਨ ਨੇ ਕਰੋਕਤੀ ਨਹੀਂ ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ 합 ਦੀ ਜ਼ਿੰਦਗੀ ਤੇ ਕੌਣ ਰਖਕ ਕਰੇਗਾ ਕਿਉਂਕਿ ਰਜ਼ਕ ਤੋਂ ਨਿਸ਼ਕਿੰਤ ਹੈ ਇਸ ਵਾਸਤੇ 6-6 ਮਹੀਨੇ ਇੱਕ ਕੋਈ ਖੁੱਬਿਤ ਪਿਆ ਰਹਿੰਦਾ ਹੈ ਅਗਰ ਮਨੁੱਖ ਇਸ ਢੰਗ ਨਾਲ ਰੇਸ਼ਕਿੰਤ ਹੋ ਜਾਂਦਾ ਤਾਂ ਸੰਸਾਰ ਬੇਰੌਣਕ ਹੋਣਾ ਸੀ ਇਹ ਵੀ ਕਿਸੇ ਪਹਾੜ ਦੇ ਕੰਧਰਾਂ 'ਚ ਪਿਆ ਰਹਿੰਦਾ ਔਰ ਉਸ ਤਰ੍ਹਾਂ ਹੀ ਪਿਆ ਰਹਿੰਦਾ ਜਿਵੇਂ ਖੁੱਡਾਂ ਦੇ ਵਿੱਚ ਬੈਠੇ ਨੇ ਸੱਤ ਕਿਨੇ ਕੁਝ ਤਾਮੀਰ ਨਹੀਂ ਕਰਨਾ ਸੀ ਇਸਨੇ ਕੁਝ ਬਣਾਉਣਾ ਨਹੀਂ ਸੀ ਏ ਰੋਲ ਰੇਲਾ ਮੋਢਰਾ ਗੱਡੀਆਂ ਇਹ ਫਲਕਬੋਸ ਇਮਾਰਤਾਂ ਇਹ ਦਰਸ਼ਨ ਫਲਸਫਾ ਕਵਤਾ ਸੰਗੀਤ ਔਰ ਇਸ ਤੋਂ ਇਲਾਵਾ ਗਿਆਨ ਵਿਗਿਆਨ ਸਾਹਿਤ ਕਲਾ ਇਹ ਤਰ੍ਹਾਂ ਤਰ੍ਹਾਂ ਦਾ ਜੋ ਜਨਮ ਹੋਇਆ ਮਨੁੱਖ ਨੂੰ ਤੇ ਧੱਕਾ ਮਾਰਿਆ ਰਜ਼ਕ ਨੇ ਤੇ ਜਿਸ ਰਜ਼ਕ ਨੇ ਧੱਕਾ ਮਾਰ ਮਾਰ ਕੇ ਮਨੁੱਖ ਤੋਂ ਇਤਨੀਆਂ ਸੁੰਦਰ ਵਸਤੂਆਂ ਬਣਾ ਲਈਆਂ ਸੰਸਾਰ ਨੂੰ ਇਤਨਾ ਸੋਹਣਾ ਸੁੰਦਰ ਤੇ ਮਨਵਰ ਬਣਾ ਲਿਆ ਔਰ ਉਸਾਰੂ ਕੰਮ ਮਨੁੱਖ ਨੇ ਕੀਤੀ ਇਸ ਤਰ੍ਹਾਂ ਦੀ ਵਿਖਮਤਾ ਨਾਲ ਪ੍ਰਾਪਤ ਹੋਈ ਰੋਟੀ ਰੱਬ ਦਾ ਸਰਾਪ ਨਹੀਂ ਉਹਦੀ ਬਖਸ਼ਿਸ਼ ਉਹਦੀ ਰਹਿਮਤ ਹੈ ਵਰਨਾ ਮਨੁੱਖ ਨੇ ਕੁਝ ਉਦਮ ਹੀ ਨਹੀਂ ਕਰਨਾ ਸੀ ਕਿ ਮਨੁੱਖ ਆਇਆ ਸੀ ਉਦਮ ਕਰਨ ਲਈ ਤੇ ਉਹ ਉਦਮ ਤਾਂ ਕਰ ਸਕਦਾ ਸੀ ਕਿ ਇਹਦਾ ਰਿਜ਼ਕ ਥੋੜਾ ਔਖਾ ਬਣਾ ਦਿੱਤਾ ਜਾਂਦਾ ਇਹਦਾ ਰਿਜ਼ਕ ਥੋੜਾ ਸਖਤ ਬਣਾ ਦਿੱਤਾ ਜਾਂਦਾ ਇਹਨੂੰ ਰਿਜ਼ਕ ਆਪਣਾ ਤਲਾਸ਼ ਕਰਨਾ ਪੈਂਦਾ ਤੇ ਰਿਜ਼ਕ ਨੂੰ ਤਲਾਸ਼ ਕਰਨ ਦੇ ਆਧਾਰ 'ਤੇ ਇਹ ਜਗਤ ਦੀ ਤਾਮੀਰ ਕਰ ਸਕੇ ਪੂਰਪੂਰਨ ਪ੍ਰਮਾਤਮਾ ਨੇ ਇਸ ਵਾਸਤੇ ਇਹ ਮਸਲਾ ਥੋੜਾ ਔਖਾ ਬਣਾਇਆ ਵਰਨਾ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਹੈ ਪਾਣੀ ਦੇਖਣ ਦੇ ਚਾਇਆ ਹੈ ਜਗਤ ਵਿੱਚ ਜਿਨ੍ਹਾਂ ਲੋਕਾਂ ਨੇ ਮਰਨ ਵਰਤ ਰੱਖੇ ਉਹ 74 ਦਿਨ ਤੱਕ ਬਿਨਾਂ ਅੰਤੋਂ ਰਹ ਗਏ ਤਾਂ ਇੱਕ ਸਬੂਤ ਮਿਲ ਗਿਆ ਕਿ ਇਹ ਸਰੀਰ 74 ਦਿਨ ਤੱਕ ਰੋਟੀ ਤੋਂ ਬਿਨਾ ਰਹਿ ਸਕਦਾ ਹੈ ਲੇਕਿਨ ਜਿਨ੍ਹਾਂ ਨੇ ਮਰਨ ਵਰਤ ਰੱਖੇ ਉਹ ਪਾਣੀ ਦਿਨ ਦੇ 8 ਵਾਰ ਪੀਂਦੇ ਸਨ ਪਾਣੀ ਦਾ ਤੇ ਆਗ ਨਹੀਂ ਅੰਨ ਦਾ ਤਿਆਗ ਪਾਣੀ ਦਾ ਤਿਆਗ ਇੱਕ ਦਿਨ ਵੀ ਕਰਨਾ ਔਖਾ ਰੋਟੀ ਦਾ ਤਿਆਗ 72 ਦਿਨ ਕੀਤਾ ਜਾ ਸਕਦਾ ਹੈ ਜੇ ਇਸ ਤੋਂ ਕੋਈ ਹੋਰ ਸ਼ਕਤੀਸ਼ਾਲੀ ਆਇਆ ਇਸ ਤੋਂ ਵੱਧ ਦਿਨ ਵੀ ਉਹ ਭੁੱਖਾ ਰਹਿ ਸਕਦਾ ਲੇਕਿਨ ਪਾਣੀ ਤੇ ਦਿਨ ਵਿੱਚ ਕਈ ਕਈ ਦਫਾ ਚਾਹੀਦਾ ਤੋਂ ਰੋਟੀ ਨਾਲੋਂ ਪਾਣੀ ਜ਼ਿਆਦਾ ਕੀਮਤੀ ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਪਾਣੀ ਪ੍ਰਾਪਤੀ ਲਈ ਇਤਨੀ ਬਿਕਮਤਾ ਨਹੀਂ ਹੈ ਹੋਲੀयत ਦਰਿਆ ਵਗਦੇ ਪੈਨੇ ਅੰਨ ਦੇ ਦਰਿਆ ਨਹੀਂ ਵਗ ਰਹੇ ਪਾਣੀ ਦੇ ਦਰਿਆ ਵਗ ਰਹੇ ਅੰਨ ਦੇ ਸਾਗਰ ਨਹੀਂ ਨੇ ਪਾਣੀ ਦੇ ਸਾਗਰ ਨੇ ਆਸਮਾਨ ਤੋਂ ਅੰਨ ਦੀ ਬਰਖਾ ਨਹੀਂ ਆਉਂਦੀ ਪਾਣੀ ਦੀ ਬਰਖਾ ਹੈ ਇਤਨਾ ਪਾਣੀ ਚਾਰੋਂ ਪਾਸੇ ਇਤਨਾ ਪਾਣੀ ਪਾਣੀ ਦੇ ਸਰੋਵਰ ਪਾਣੀ ਦੀਆਂ ਝੀਲਾਂ ਪਾਣੀ ਦੇ ਦਰਿਆ ਪਾਣੀ ਦਾ ਸਾਗਰ ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਨੂੰ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਚਾਹੀਦਾ ਹੈ ਪਾਣੀ ਤੇ ਪਾਣੀ ਆਮ ਪਰਿਪੂਰਣ ਪ੍ਰਮਾਤਮਾ ਨੇ ਬਣਾ ਦਿੱਤਾ ਉਂਝ ਵੀ ਵੈਦਿਕ ਗ੍ਰੰਥ ਕਹਿੰਦੇ ਨੇ ਕਿ ਮਨੁੱਖ ਦੇ ਸਰੀਰ ਵਿੱਚ 80% ਪਾਣੀ ਹੈ ਔਰ ਮੂਲ ਪਾਣੀ ਹੈ ਪਾਣੀ ਕਿਉ ਹੈ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਣੀ ਨੂੰ ਕਿਤਾ ਕਿ ਔਰ ਇਹ ਸਰੀਰ ਵਿੱਚ 80% ਦੀ ਤਾਦਾਦ ਵਿੱਚ ਮੌਜੂਦ ਹੈ ਲੇਕਿਨ ਪਾਣੀ ਕਮਾਣ ਲਈ ਇਤਨੀ ਬਿਕਮਤਾ ਨਹੀਂ ਇਤਨਾ ਕਸ਼ਟ ਨਹੀਂ ਹੋ ਸਕਦਾ ਹੈ ਕੋਈ ਯਤਨ ਕਰੇ ਕਿ ਪਾਣੀ ਤੋਂ ਬਿਨਾ ਵੀ 2-4 ਦਿਨ ਰਹਿ ਜਾਏ ਜੈਸੇ ਰੋਜ਼ਿਆਂ ਦੇ ਦਿਨਾਂ ਵਿੱਚ ਮੁਸਲਮਾਨ ਇੱਕ ਦਿਨ ਤੇ ਰਹਿ ਹੀ ਜਾਂਦੇ ਨੇ ਉਹ ਜੋ ਰੋਜ਼ਾ ਰੱਖਦੇ ਨੇ ਅੰਨ ਦਾ ਵੀ ਤਿਆਗ ਹੈ ਪਾਣੀ ਦਾ ਵੀ ਤਿਆਗ ਹੈ ਤਾਂ ਇੱਕ ਸਬੂਤ ਮੌਈਆ ਹੋ ਗਿਆ ਕਿ ਇੱਕ ਦਿਨ ਲਈ ਕਮ ਸੇ ਕਮ 12-14 ਘੰਟਿਆਂ ਲਈ ਪਾਣੀ ਦਾ ਤਿਆਗ ਕੀਤਾ ਜਾ ਸਕਦਾ ਹੈ ਇਸ ਤੋਂ ਜ਼ਿਆਦਾ ਨਹੀਂ ਤਾਂ ਦੇਖਣ ਵਿੱਚ ਆਇਆ ਹੈ ਕੇ ਪਾਣੀ ਨਾਲੋਂ ਜ਼ਿਆਦਾ ਲਾਜ਼ਮੀ ਤੇ ਸਰੀਰ ਲਈ ਜ਼ਰੂਰੀ ਹੈ ਪਵਨ ਹਵਾ ਤੇ ਹਵਾ ਤੋਂ ਬਿਨਾ ਤੇ ਮਨੁੱਖ 1 ਸੈਕਿੰਡ ਵੀ ਨਹੀਂ ਰਹਿ ਸਕਦਾ ਪਾਣੀ ਤੋਂ ਬਿਨਾ 16 17 ਘੰਟੇ ਰਹਿ ਜਾਏਗਾ ਅੰਨ ਤੋਂ ਬਿਨਾ 2 3 ਮਹੀਨੇ ਰਹਿ ਜਾਏਗਾ ਪਰ ਹਵਾ ਤੋਂ ਬਿਨਾ ਤੇ 2 3 ਸੈਕਿੰਡ ਵੀ ਨਹੀਂ ਰਹਿ ਸਕੇਗਾ ਔਰ ਇਹ ਪਰਿਪੂਰਨ ਪਰਮਾਤਮਾ ਨੇ ਵਿਆਪਕ ਬਣਾ ਦਿੱਤੀ ਪਾਣੀ ਦੇ ਦਰਿਆ ਕਿਧਰੇ ਕਿਧਰੇ ਹਨ ਕਿਧਰੇ ਕਿਧਰੇ ਨਹੀਂ ਸਰੋਵਰ ਵਿਆਪਕ ਨਹੀਂ ਸਾਗਰ ਵਿਆਪਕ ਨਹੀਂ ਲੇਕਿਨ ਹਵਾ ਵਿਆਪਕ ਹੈ ਸਾਗਰ ਦੇ ਤਲ ਤੇ ਜ਼ਮੀਨ ਦੇ ਤਲ ਤੇ ਦਰਿਆਵਾਂ ਦੇ ਤਲ ਤੇ ਵਜ਼ਬ ਕੇ ਹਰ ਥਾਂ ਦੇ ਉੱਤੇ ਇਹ ਪਵਨ ਵਿਆਪਕ ਕਿਉਂ ਕਿ ਇੱਕ ਸੈਕਿੰਡ ਵਾਸਤੇ ਵੀ ਅਗਰ ਪਵਨ ਨਾ ਹੋਵੇ ਤਾਂ ਮਨੁੱਖ ਦਾ ਅੰਤ ਹੋ ਗਿਆ ਔਰ ਉਂਝ ਵੀ ਕਹਿੰਦੇ ਨੇ ਕਿ ਫਲਾਣੇ ਮਨੁੱਖ ਦੇ ਅੰਦਰ ਕਾ ਬਾ ਸਵਾਸ ਚਲਨੇ ਬੰਦ ਹੋ ਗਏ ਪ੍ਰਾਣਾਂ ਦਾ ਅੰਤ ਹੋ ਗਿਆ ਜ਼ਿੰਦਗੀ ਤੇ ਇੱਕ ਦਮ ਦੀ ਹੈ ਜ਼ਿੰਦਗੀ ਤੇ ਸਵਾਸ ਤੇ ਹੈ ਤੋ ਕੋਈ ਮਨੁੱਖ ਹਵਾ ਕਮਾਣ ਲਈ ਕਿਧਰੇ ਨਹੀਂ ਜਾਂਦਾ ਹਵਾ ਮੁਫਤ ਵਿੱਚ ਮਿਲ ਰਹੀ ਹੈ ਪਾਣੀ ਕਰੀਬਨ ਕਰੀਬਨ ਮੁਫਤੀ ਹੈ ਜੋ ਮਨੁੱਖ ਦੀ ਝੋਲੀ ਚ ਵਿਧਾਤੇ ਨਹੀਂ ਪਾਇਆ ਅਨ ਮੁਫਤ ਵਿੱਚ ਨਹੀਂ ਪਾਇਆ ਇਹਦੇ ਲਈ ਭਜ ਦੌੜ ਕਰਨੀ ਪਵੇਗੀ ਪਰ ਇਹ ਭਜ ਦੌੜ ਕੋਈ ਉਸ ਪ੍ਰਮਾਤਮਾ ਦੀ ਅਨੀਤੀ ਨਹੀਂ کروپی نہیں یہ بج دوڑ اس واسطے کہ منخ کچھ کر سکے یہ ہاتھ اس ڈھنگ دے واسطے بھج دوڑ رزق لئی بھج دوڑ ضرور کر لیکن رزق دی چنتا نہ کر نہ کر چنت چنتا ہے کرتے کرت ہے ਪਰਮਾਤਮਾ ਕਰਤਾ ਹੈ ਤੇ ਚਿੰਤਾ ਕਰਤੇ ਨੂੰ ਉਹ ਕਰਨ ਦੇ ਕਿਤ ਕਿਉਂ ਚਿੰਤਾ ਕਰੇ ਅਸੀਂ ਪ੍ਰਭੂ ਦੇ ਮੁਸਾਫਰ ਖਾਨੇ ਤੇ ਬੈਠੇ ਹਾਂ ਉਹਦੇ ਮਹਿਮਾਨ ਹਾਂ ਰਹਿਣਾ ਅਸੀਂ ਢੰਗ ਨਾਲ ਹੈ ਇਹ ਸਾਡੀ ਜ਼ਿੰਮੇਵਾਰੀ ਹੈ ਬਾਕੀ ਜ਼ਿੰਮੇਵਾਰੀ ਤੇ ਇਸ ਪਰਮਾਤਮਾ ਤੇ ਉਸ ਮਾਲਕ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਕਿੰਤੀ ਵਾਕ ਕਿ ਸੋ ਕਰਤਾ ਚਿੰਤਾ ਕਰੇ ਦਿਨ ਉਪਾਇਆ ਜਗ ਤੂੰ ਚਿੰਤਾ ਕਰਨ ਲਈ ਨਹੀਂ ਹੈ ਤੂੰ ਚਿੰਤਨ ਕਰਨ ਲਈ ਹੈ ਤੇ ਚਿੰਤਨ ਕਰਨ ਵਾਲੇ ਮਨੁੱਖਾ ਨੇ ਕਲਾ ਨੂੰ ਜਨਮ ਦਿੱਤਾ ਸਾਹਿਤ ਨੂੰ ਜਨਮ ਦਿੱਤਾ ਸੰਗੀਤ ਨੂੰ ਜਨਮ ਦਿੱਤਾ ਗਿਆਨ ਨੂੰ ਜਨਮ ਦਿੱਤਾ ਵਿਗਿਆਨ ਨੂੰ ਜਨਮ ਦਿੱਤਾ ਧਰਮ ਨੂੰ ਜਨਮ ਦਿੱਤਾ ਆਤਮਿਕ ਸ਼ਾਂਤੀ ਨੂੰ ਜਨਮ ਦਿੱਤਾ ਪਰ ਜੋ ਚਿੰਤਾ ਦੇ ਵਿੱਚ ਗਰਸੇ ਰਹੇ ਉਹਨਾਂ ਨੇ ਇੱਕ ਤੇ ਸੰਸਾਰ ਨੂੰ ਕੁਝ ਦਿੱਤਾ ਨਹੀਂ ਦੂਸਰਾ ਆਪਣਾ ਤਨ ਵੀ ਐਵੇਂ ਗਵਾਇਆ ਆਪਣਾ ਸਮਾਂ ਵੀ ਐਵੇਂ ਬਰਬਾਦ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਮਨੁੱਖ ਚਿੰਤਨ ਨਾ ਕਰਕੇ ਚਿੰਤਾ ਹੀ ਕਰਦਾ ਹੈ ਜਿਸ ਕਾਰਨ ਕਰਕੇ ਆਪਣੀ ਮਹਾਨਤਾ ਗਵਾ ਬੈਠਦਾ ਹੈ ਔਰ ਕਰੀਬਨ ਕਰੀਬਨ ਇਸ ਸ਼੍ਰੇਣੀ ਦੇ ਬਹੁਤੀ ਦੁਨੀਆ ਆ ਜਾਂਦੀ ਹੈ ਚਿੰਤਾ ਕਰਨ ਵਾਲ ਸਾਇਦ ਕਹਿੰਨੇ ਚਿੰਤਾ ਤੇ ਹੀ ਦੀ ਸੇ ਸਭ ਕੋਏ ਮੈਂ ਜਿੱਥੇ ਤੱਕ ਦੇਖਦਾ ਚਿੰਤਾ ਹੀ ਚਿੰਤਾ ਚਿੰਤਾ ਤੁਰ ਮੁਨੁਕ ਦਿਖ ਪਏਗਾ ਫੌਰਨ ਪਤਾ ਚੱਲਦਾ ਹੈ ਕਿ ਸੇ ਚਿੰਤਾ ਦੇਚ ਤੇ ਚਿੰਤਾ ਦੇ ਪਿੱਛੇ ਮੂਲ ਆਧਾਰ ਰਿਜਕ ਦਾ ਹੀ ਹੁੰਦਾ ਹੈ ਹੋਰ ਕੁਛ ਆਧਾਰ ਨਹੀਂ ਕਿਦਰੇ ਮੇਰਾ ਜੀਵਨ ਨਸ਼ਟ ਨਾ ਹੋ ਜਾਏ ਕਿਦਰੇ ਮੇਰੇ ਜੀਵਨ ਦੇ ਜਿਹੜੇ ਆਧਾਰ ਨੇ ਇਹ ਖੋ ਨਾ ਜਾਣ ਇਸ ਢੰਗ ਦੀ ਚਿੰਤਾ ਵਾਸਨਾ ਕਾਮਨਾ ਭਵਿਸ਼ ਕੱਲ ਇਹ ਸਾਰਾ ਬੋਝ ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਪੈ ਜਾਂਦਾ ਹੈ ਸਾਇਬ ਕਹਿੰਦੇ ਇਸ ਦਾ ਇੱਕ ਇਲਾਜ ਹੈ ਚਿੰਤਾ ਤੇ ਹੀ ਦੀ ਸੇ ਸਭ ਕੋਏ ਤੇ ਤੇ ਇੱਕ ਤਹੀਂ ਸੁਖ ਹੋਏ ਜੇ ਬੰਦਾ ਇੱਕ ਦਾ ਚਿੰਤਨ ਕਰੇ ਤਾਂ ਫਿਰ तमाम ਚਿੰਤਾਵਾਂ ਦਾ ਅੰਤ ਹੋ ਜਾਂਦਾ ਹੈ ਔਰ ਉਸ ਦੇ ਰਿਜ਼ਕ ਦੀ ਚਿੰਤਾ ਵੀ ਦਿਲ ਦਿਮਾਗ ਤੋਂ ਲੈ ਜਾਂਦੀ ਹੈ ਤੇ ਮਨੁੱਖ ਇੰਜ ਹੁੰਦਾ ਜਿਵੇਂ ਕਮਲ ਦਾ ਫੁੱਲ ਵੰੰਿਤ ਹੋ ਜਾਂਦਾ ਹੈ ਹੌਲਾ ਹੋ ਜਾਂਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਕ ਪ੍ਰਿੰਦੇ ਨਾਂਗਿਰਹਿ ਜ਼ਰ ਦਰਖਤ ਆਬ ਆਸ ਕਰ ਦੇਹੰਦ ਸੁਹੀ ਏਕ ਤੂੰ ਹੀ ਏਕ ਤੂੰ ਹੀ ਸਾਹਿਬ ਕਹਿੰਦੇ ਮੈਂ ਕਿਉਂ ਚਿੰਤਾ ਕਰਾਂ ਮੈਂ ਦੇਖਦਾ ਜਿੰਨੇ ਤੂੰ ਪੰਛੀ ਬਣਾਏ ਸਭ ਨੂੰ ਰਜ਼ਕ ਮਿਲਦਾ ਹੈ ਜਿੰਨੇ ਤੂੰ ਦਰਖਤ ਬਣਾਏ ਸਭ ਨੂੰ ਰਜ਼ਕ ਮਿਲਦਾ ਉਹਨਾਂ ਨੂੰ ਪਾਣੀ ਮਿਲਦਾ ਉਹ ਖੜੇ ਨੇ ਜੰਗਲਾਂ ਦੇ ਜੰਗਲ ਭਰੇ ਪੈਨੇ ਦਰਖਤਾਂ ਨਾਲ ਉਹਨਾਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਪਾਣੀ ਦਾ ਸਟਾਕ ਕਰ ਲਈਏ ਤੇ ਪੰਛੀਆਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਅੰਨ ਦਾ ਗੋਦਾਮ ਭਰ ਲਈਏ ਦਾਣੇ ਢੂੰਢ ਕੇ ਭਰ ਲਈਏ ਪਤਾ ਨਹੀਂ ਅੱਜ ਮਿਲੇ ਹੈ ਕੱਲ ਮਿਲਣਾ ਹੈ ਕਿ ਨਹੀਂ ਇਸ ਤਰ੍ਹਾਂ ਦੀ ਬੇਹੂਦਾ ਚਿੰਤਾ ਸਿਰਫ ਮਨੁੱਖ ਕਰਦਾ ਹੈ ਪਤਾ ਨਹੀਂ ਅੱਜ ਮਿਲੇ ਹੈ ਕੱਲ ਮਿਲਣਾ ਹੈ ਕਿ ਨਹੀਂ ਤੋ ਕੱਲ ਮਿਲਣਾ ਹੈ ਕਿ ਨਹੀਂ ਇਹਦਾ ਮਤਲਬ ਹੈ ਅੱਜ ਰੱਬ ਹੈ ਪਤਾ ਨਹੀਂ ਕੱਲ ਰੱਬ ਹੋਵੇਗਾ ਕਿ ਨਹੀਂ ਅੱਜ ਪ੍ਰਮਾਤਮਾ ਹੈ ਪਤਾ ਨਹੀਂ ਕੱਲ ਪ੍ਰਮਾਤਮਾ ਹੋਵੇਗਾ ਕਿ ਨਹੀਂ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਪਾਵਨ ਪਰਿਚਰ ਪੌੜੀ ਦੇਚ ਫਰਮਾਨ ਕਿ ਪ੍ਰਮਾਤਮਾ ਦਾ ਆਸਣ ਹਰ ਥਾਂ ਤੇ ਹੈ ਔਰ ਹਰ ਥਾਂ ਤੇ ਉਸਦੇ ਭੰਡਾਰੇ ਨੇ ਤੇ ਉਸਨੇ ਆਪਣੇ ਭੰਡਾਰਿਆਂ ਦੇਚ ਜੋ ਕੁਝ ਪਾ ਦਿੱਤਾ ਹੈ ਇੱਕ ਕੋਈ ਦਫਾ ਪਾ ਦਿੱਤਾ ਹੈ ਯੁਗਾਂ ਜਗਾਂਤਾਂ ਤੋਂ ਜੀਵ ਉਹਨਾਂ ਭੰਡਾਰਿਆਂ ਦੇ ਚੋਂ ਕੱਢ ਰਹੇ ਨੇ ਭੰਡਾਰਾ ਮੁੱਕਣ ਦੇਕ ਨਹੀਂ ਆ ਰਿਹਾ ਔਰ ਨਾ ਹੀ ਮੁਕਣਾ ਹੈ ਜੀਵ ਮੁੱਕ ਜਾਂਦੇ ਨੇ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ ਰੰਗ ਰੂਪ ਰਸ ਦਾ ਅੰਤ ਨਹੀਂ ਹੁੰਦਾ ਜਗਤ ਦੇ ਪਦਾਰਥਾਂ ਦਾ ਅੰਤ ਨਹੀਂ ਹੁੰਦਾ ਪਦਾਰਥ ਤੇ ਤੈਉਂ ਦੇ ਤੈਉਂ ਮੌਜੂਦ ਰਹਿੰਦੇ ਨੇ ਮਨੁੱਖ ਦਾ ਅੰਤ ਹੋ ਜਾਂਦਾ ਹੈ ਔਰ ਇੱਕ ਤੋਂ ਮਨੁੱਖ ਅਗਰ ਸਿੱਖਿਆ ਲਵੇ ਤਾਂ ਇੱਕ ਗੱਲ ਸਪਸ਼ਟ ਹੋ ਗਈ ਰਿਜ਼ਕ ਮੌਜੂਦ ਹੈ ਜਨਮ ਤੋਂ ਪਹਿਲੇ ਮੌਜੂਦ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਨੇ ਨੇ ਪ੍ਰਥਮੇ ਮੱਖਣ ਪਾਖੇ ਦੁੱਧ ਮੈਲੂ ਕਿਨੂ ਸਾਬਦ ਸੋ ਤੇਰਾ ਜਨਮ ਬਾਅਦ ਦੇਤ ਹੋਇਆ ਐ ਮਨੁਖ ਮਾਂ ਦੇ ਅਸਥਨ ਪਰਿਪੂਰਣ ਪਰਮਾਤਮਾ ਨੇ ਪਹਿਲੇ ਬਣਾਇਆ ਔਰ ਉਸ ਵਿੱਚ ਦੁੱਧ ਵੀ ਪਹਿਲੇ ਬਣਾਇਆ ਤੇਰੇ ਜਨਮ ਤੋਂ ਪਹਿਲੇ ਬਣਾਇਆ ਇਸ ਤੋਂ ਸਿੱਖਿਆ ਕਿਉਂ ਨਹੀਂ ਲੈਂਦਾ ਕਿ ਰਜ਼ਕ ਪਹਿਲੇ ਹੈ ਜੀਵਨ ਬਾਅਦ ਦੇਖ ਹੈ ਵਿਧਾਤੇ ਨੇ ਰਜ਼ਕ ਦੀ ਤਾਮੀਰ ਪਹਿਲੇ ਕੀਤੀ ਹੈ ਜੀਵਨ ਦੀ ਤਾਮੀਰ ਉਸਾਰੀ ਉਸਨੇ ਬਾਤ ਦੇ ਦਿੱਤੀ ਤੇ ਮਹਾਰਾਜ ਇੱਥੇ ਫਰਮਾਨ ਪੈ ਕਰਦੇ ਨੇ ਕਿ ਕੋਈ ਦਫਾ ਉਸਨੇ ਬਰਕਤ ਦੇ ਨਾਲ ਭੰਡਾਰੇ ਭਰ ਦਿੱਤੇ ਨੇ ਜੋ ਅੱਜ ਤੱਕ ਵੀ ਮੁੱਕਣ ਦੇ ਚ ਨਹੀਂ ਆਏ ਕਰ ਕਰ ਰੇਖੇ ਸਿਰਜਣ ਹਾਰ ਸਿਰਜਣ ਕਰਨ ਵਾਲਾ ਪਰਿਪੂਰਣ ਪ੍ਰਮਾਤਮਾ ਆਪਣੀ ਸਾਜੀ ਹੋਈ ਸ੍ਰਿਸ਼ਟੀ ਨੂੰ ਬਣਾ ਬਣਾ ਕੇ ਵੇਖਦਾ ਹੈ ਬਣਾ ਬਣਾ ਕੇ ਦੇਂਦਾ ਹੈ ਬਣਾ ਬਣਾ ਕੇ ਰਿਜਕ ਸੰਭਾਈ ਜਾ ਰਿਹਾ ਸਿਰਸਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਬੋ ਕਰਿਆ ਇਸ ਸੰਬੰਧ ਵਿੱਚ ਕਿਉਂ ਬਹਿ ਦੇਤ ਹੁਨਾ ਉਹ ਹਰ ਇੱਕ ਦੇ ਸਿਰ ਤੇ ਖੜਿਆ ਹੈ ਔਰ ਸਭ ਤੋਂ ਵੱਡਾ ਰਾਜ਼ਕ ਰਹਿਨ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਰੋਜੀ ਦੇਹਿੰਦ ਹੈ ਕਿ ਰਾਜ਼ਕ ਰਹਿਨ ਹੈ ਕਰੀਮੁਲ ਕਮਾਲ ਹੈ ਤੇ ਹੁਸਨੁਲ ਜਮਾਲ ਹੈ ਹੈ ਪਰਿਪੂਰਨ ਪ੍ਰਮਾਤਮਾ ਤੂੰ ਜਿੱਥੇ ਅਨੰਤ ਦਾਤਾਂ ਦੇ ਦੇਣ ਵਾਲਾ ਹੈ ਰਿਜ਼ਕ ਦੇ ਦੇਣ ਵਾਲਾ ਹੈ ਰੋਜੀ ਦੇ ਦੇਣ ਵਾਲਾ ਹੈ ਤੂੰ ਜੀਵਾਂ ਨੂੰ ਬੜਾ ਬੜਾ ਕੇ ਕਰ ਕਰਕੇ ਉਹ ਸਿਰਜਣਹਾਰ ਆਪਣੇ ਜੀਵਾਂ ਨੂੰ ਵੇਖਦਾ ਹੈ ਸ੍ਰਿਸ਼ਟੀ ਨੂੰ ਵੇਖਦਾ ਹੈ ਮਹਾਰਾਜ ਪ੍ਰਮਾਨ ਕਰਦੇ ਨੇ ਨਾ ਨਹੀਂ ਕਿ ਸੱਚੀ ਈ ਸਾਚੀ ਕਾਰ ਪ੍ਰਮਾਤਮਾ ਸੱਚ ਹੈ ਉਸ ਦੀ ਬਣਾਈ ਹੋਈ ਇਹ ਪ੍ਰਕਿਰਤੀ ਵੀ ਸੱਚ ਹੈ ਇਹ ਦੇchnੀਆ ਮਾਵਲੀ ਸਾਰੀ ਦੀ ਸਾਰੀ ਸੱਚ ਹੈ ਕਿਦਰੇ ਵੀ ਖਾਮੀ ਲੱਭਣਾ ਦਰਸਲ ਆਪਣੀ ਖਾਮੀ ਪ੍ਰਗਟ ਕਰਨਾ ਹੈ ਜੈਸੇ ਕਿ ਕਹਿ ਦਿੱਤਾ ਹੈ ਪ੍ਰਭੂ ਤੇਰੀ ਅਨੇਤੀ ਏ ਤੇਰੀ ਭੁੱਲ ਹੈ ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਆਪਣੀ ਭੁੱਲ ਸਾਹਮਣੇ ਰੱਖ ਰਿਹਾ ਹੈ ਪ੍ਰਭੂ ਦੀ ਭੁੱਲ ਨਹੀਂ ਹੈ ਮਹਾਰਾਜ ਕਹਿੰਦੇ ਨਾਨਕ ਸੱਚੇ ਕੀ ਸਾਚੀ ਕਾਰ ਉਸਨੇ ਤੇ ਜੋ ਕੁਝ ਕੀਤਾ ਉਹ ਸੱਚ ਹੈ ਔਰ ਉਸ ਦੀ ਕਾਰ ਵੀ ਸੱਚੀ ਹੈ ਉਸ ਦੇ ਵਿੱਚ ਭੁੱਲ ਲੱਭਣੀ ਬਹੁਤ ਔਖੀ ਗੱਲ ਹੈ ਕਿਸੇ ਚੀਜ਼ ਦੇ ਵਿੱਚ ਤ੍ਰੁਟੀ ਨਹੀਂ ਹਰ ਚੀਜ਼ ਆਪਣੇ ਆਪ ਵਿੱਚ ਮੁਕੰਮਲ ਹੈ ਸੰਪੂਰਨ ਹੈ ਔਰ ਸੰਪੂਰਨ ਤੇ ਦੇ ਨਾਲ ਹੀ ਉਸ ਪਰਿਪੂਰਮ ਪ੍ਰਮਾਤਮਾ ਨੇ ਟਿਕਾ ਕੇ ਰੱਖੀ ਹੈ ਔਰ ਉਸ ਦੇ ਬਕਾਇਦਾ ਵਸਾਇਲ ਬਣਾਏ ਨੇ आरेत से आरेत ऐसा जो परिपूर्ण परमात्मा है नमस्कार है उसी सजदा है आरेत है किसनु तो हुण उस दा स्वरूप इस ढंग दी उच्चारण कीती हुई चौथी पौड़ी दी चौथी पंक्ति देच साहेब फरमान पे कर देना और अनिल अनाद अनाहद युग युग एको रे आद जो जगत दा मुड है अनिल ਗੇਦੇ ਕੋਈ ਦੱਬਾ ਨਹੀਂ ਜੋ ਪਵਿੱਤਰਤਾ ਦਾ ਹੋਮਾ ਹੈ ਅਨਾਦ ਜਿਹਦਾ ਕੋਈ ਆਦ ਨਹੀਂ ਜੋ ਸਾਰਿਆਂ ਦਾ ਮੁੱਢ ਹੈ ਜਿਹਦਾ ਕੋਈ ਮੁੱਢ ਨਹੀਂ ਕਿਉਂਕਿ ਇੱਥੇ ਪ੍ਰਸ਼ਨ ਖੜਾ ਹੋ ਜਾਂਦਾ ਹੈ ਉਹ ਸਾਰਿਆਂ ਦਾ ਮੁੱਢ ਹੈ ਤਾਂ ਫਿਰ ਉਸ ਦਾ ਕੌਣ ਮੁੱਢ ਹੈ ਜਿ세 ਪੁਰਾਣੀ ਧਾਰਨਾ ਸੀ ਧਰਤੀ ਬੈਲ ਤੇ ਖੜੀਏ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਸ਼ਨ ਬੈਲ ਕਿੱਥੇ ਖੜਾ ਹੈ ਜੇ ਆਖੀ ਧਰਤੀ ਤੇ ਖੜੀ ਏ ਫਿਰ ਉਹ ਧਰਤੀ ਕਿੱਥੇ ਖੜੀ ਏ ਜੇ ਆਖੀ ਬੈਲ ਤੇ ਖੜੀ ਏ ਤਾਂ ਫਿਰ ਉਹ ਬੈਲ ਕਿੱਥੇ ਖੜਾ ਹੈ ਇਸ ਤਰੀਕੇ ਦੇ ਨਾਲ ਤੇ ਇਹ ਪ੍ਰਸ਼ਨ ਚਲਦਾ ਹੀ ਰਹੇਗਾ ਇਸ ਦਾ ਕੋਈ ਅੰਤ ਨਹੀਂ ਹੋਵੇਗਾ ਸਾਇਬ ਕਰਨ ਨਹੀਂ ਇੰਜੀ ਆਸ ਕੇ ਫਟਕਾਰਾ ਹਾਸਲ ਹੋ ਸਕਦਾ ਉਹ ਸਾਰਿਆਂ ਦਾ ਮੁੱਢ ਹੈ ਉਸ ਦਾ ਕੋਈ ਵੀ ਮੁੱਢ ਨਹੀਂ ਆਦ ਅਨਿਲ ਅਨਾਹਤ ਜੋ ਨਾਸ਼ ਤੋਂ ਰਹਿਤ ਹੈ ਜਿਹਨੂੰ ਨਾਸ਼ ਨਹੀਂ ਕੀਤਾ ਜਾ ਸਕਦਾ ਜੁਗ ਜੁਗੋ ਇਕੋ ਵੇ ਜੁਗਾ ਜੁਗਾਂਤਰਾ ਦੇਚ ਜਿੱਦਾ ਇੱਕੋ ਹੀ ਵੇਸ ਹੈ ਜਿਹਦੇ ਬਾਰੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਘਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੋਤ ਹੈ ਜੋ ਘਟਰੇ ਹੈ ਜੋ ਵਧਰੇ ਹੈ ਇਤਨੀ ਗੱਲ ਸਪਸ਼ਟ ਹੋ ਗਈ ਕਿ ਇਹ ਇੱਕ ਰਸ ਨਹੀਂ ਹੈ ਜੁਗਾ ਜੁਗਾਂਤਰਾ ਦੇਚ ਇਸਦਾ ਵੇਸ ਇੱਕੋ ਨਹੀਂ ਹੈ ਬੱਚਾ ਵਧਰੇ ਹੈ ਪਰ ਕਦੀ ਬਗੌਰ ਮੁਤਾਲਾ ਕਰੀਏ ਘਟ ਵੀ ਰਿਹਾ ਹੈ ਭਗਤ ਕਬੀਰ ਕਹਿੰਦੇ ਨੇ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਨਿਸ਼ਚਿਤ ਜਿਹੜੀ ਜ਼ਿੰਦਗੀ ਉਹ ਲੈ ਕੇ ਆਇਆ ਨਿਸ਼ਚਿਤ ਜੋ ਸਾਲ ਮਹੀਨੇ ਉਹ ਲੈ ਕੇ ਆਇਆ ਦਿਨ ਦਿਨ ਕਰਕੇ ਤੇ ਘਟ ਰਹੇ ਨੇ ਇਹ ਠੀਕ ਹੈ ਮਾਂ ਕਹਿ ਰਹੀ ਹੈ ਪੁੱਤਰ ਵੱਡਾ ਹੋ ਰਿਹਾ ਹੈ ਵੱਡਾ ਹੋ ਰਿਹਾ ਹੈ ਕਬੀਰ ਕਰਨ ਵੱਡਾ ਜ਼ਰੂਰ ਹੋ ਰਿਹਾ ਹੈ ਪਰ ਨਾਲ ਛੋਟਾ ਵੀ ਹੋ ਰਿਹਾ ਹੈ ਜੋ ਨਿਸ਼ਚਿਤ ਜ਼ਿੰਦਗੀ ਲੈ ਕੇ ਆਇਆ ਹੈ ਦਿਨ-ਦਿਨ ਕਰਕੇ ਘਟ ਰਹੀ ਹੈ ਘਟ ਰਹੀ ਹੈ